ਜੁਗ ਹੋਈ, ਉਹਨਾਂ ਦੀ ਸੋਭਾ ਜੁਗ ਜੁਗ ਹੋਈ। ਕੋਇ ਨਾ ਮੇਟਣ ਹਾਰਾ, ਕੋਇ ਨਾ ਮੇਟਣ ਹਾਰਾ। ਕੋਇ ਨਾ ਮੇਟਣ ਹਾਰਾ, ਕੋਇ ਨਾ ਮੇਟਣ ਹਾਰਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਉਹਨਾਂ ਦੀ ਸੋਭਾ ਜੁਗ ਜੁਗ ਹੋਏ। ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੇ ਸੱਚਿਆਰਾ, ਦਰ ਸਾਚੇ ਸੱਚਿਆਰਾ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਇ ਨ ਮੇਟਣ ਹਾਰਾ, ਕੋਇ ਨ ਮੇਟਣ ਹਾਰਾ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਉਹਨਾਂ ਦੀ ਸੋਭਾ ਜੁਗ ਜੁਗ ਹੋਈ। ਨਾਨਕ ਤਿਨ ਕੈ ਸਦ ਬਲਹਾਰੈ, ਨਾਨਕ ਤਿਨ ਕੈ ਸਦ ਬਲਹਾਰੈ, ਜਿਨ ਹਰ ਰਾਖਿਆ ਉਰ ਧਾਰਾ, ਜਿਨ ਹਰ ਰੱਖਿਆ ਉਰ ਧਾਰਾ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਉਹਨਾਂ ਦੀ ਸੋਭਾ ਜੁਗ ਜੁਗ ਹੋਈ। ਕੋਇ ਨਾ ਮੇਟਣ ਹਾਰਾ, ਕੋਇ ਨਾ ਮੇਟਣ ਹਾਰਾ, ਕੋਇ ਨਾ ਮੇਟਣ ਹਾਰਾ, ਕੋਇ ਨਾ ਮੇਟਣ ਹਾਰਾ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਜੁਗ ਜੁਗ ਹੋਈ, ਜੁਗ ਜੁਗ ਹੋਈ, ਜੁਗ ਜੁਗ ਹੋਏ। ਵਾਹਿਗੁਰੂ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ,
ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ,
ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਗੁਰਮੁਖ ਜਨਮ ਸਵਾਰ ਦਰਗਹਿ
ਚੱਲਿਆ।
ਸੱਚੀ ਦਰਗਹਿ ਜਾਏ ਸੱਚਾ ਪੇੜ ਮੱਲਿਆ, ਸੱਚੀ ਦਰਗਹਿ ਜਾਏ ਸੱਚਾ ਪੇੜ ਮੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਗੁਰਮੁਖ ਜਨਮ ਸਵਾਰ ਦਰਗਹਿ
ਚੱਲਿਆ,
ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਗੁਰਮੁਖ ਜਨਮ ਸਵਾਰ ਦਰਗਹਿ
ਚੱਲਿਆ।
ਗੁਰਮੁਖ ਭੋਜਨ ਭਾਉ ਚਾਉ ਅਲੱਲਿਆ, ਗੁਰਮੁਖ ਭੋਜਨ ਭਾਉ ਚਾਉ ਅਲੱਲਿਆ, ਗੁਰਮੁਖ ਭੋਜਨ ਭਾਉ ਚਾਉ ਅਲੱਲਿਆ, ਗੁਰਮੁਖ ਭੋਜਨ ਭਾਉ ਚਾਉ ਅਲੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ,
ਗੁਰਮੁਖ ਜਨਮ ਸਵਾਰ ਦਰਗਹਿ
ਚੱਲਿਆ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਗੁਰਮੁਖ ਨਿਹਚਲ ਚਿਤ ਨਾ ਹੱਲੇ ਹੱਲਿਆ, ਗੁਰਮੁਖ ਨਿਹਚਲ ਚਿੱਤ ਨਾ ਹੱਲੇ ਹੱਲਿਆ। ਗੁਰਮੁਖ ਸੱਚ ਅਲਾਓ ਭਲੀ ਹੂੰ ਪੱਲਿਆ। ਗੁਰਮੁਖ ਸੱਚ ਅਲਾਓ ਭਲੀ ਹੂੰ ਪੱਲਿਆ, ਭਲੀ ਹੂੰ ਪੱਲਿਆ, ਭਲੀ ਹੂੰ ਪੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਗੁਰਮੁਖ ਸੱਦੇ ਜਾਣ ਆਵਣ ਕੱਲਿਆ। ਗੁਰਮੁਖ ਸੱਦੇ ਜਾਣ ਆਵਣ ਕੱਲਿਆ, ਆਵਣ ਕੱਲਿਆ, ਆਵਣ ਕੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਸੱਚੀ ਦਰਗਹਿ ਜਾਏ ਸੱਚਾ ਭੇੜ ਮੱਲਿਆ। ਸੱਚੀ ਦਰਗਹਿ ਜਾਏ ਸੱਚਾ ਭੇੜ ਮੱਲਿਆ, ਸੱਚਾ ਭੇੜ ਮੱਲਿਆ, ਸੱਚਾ ਭੇੜ ਮੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਦਰਗਹਿ ਚੱਲਿਆ, ਦਰਗਹਿ ਚੱਲਿਆ। ਵਾਹਿਗੁਰੂ ਜੀ। ਸੋ ਗੁਰੂ ਪਿਆਰ ਵਾਲਿਓ, ਸਤਿਗੁਰੂ ਮਿਹਰ ਕਰਨ, ਸਾਡਾ ਸਭ ਦਾ ਪੜ੍ਹਿਆ ਸੁਣਿਆ ਗਾਵਿਆ ਆਪਣੇ ਘਰ 'ਚ ਪ੍ਰਵਾਨ ਕਰਨ ਤੇ ਉਸ ਵਿਛੜ ਚੁੱਕੀ ਆਤਮਾ ਨੂੰ ਸਦੀਵ ਕਲਾ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਪਿੱਛੇ ਸਾਰੀਆਂ ਸੰਗਤਾਂ ਨੂੰ, ਪਰਿਵਾਰ ਨੂੰ ਮਹਾਰਾਜ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ ਜੀ। ਸਨਿਮਰ ਬੇਨਤੀ ਹੈ, ਬਹੁਤ ਸਾਰੀਆਂ ਰੂਹਾਂ ਗੁਰੂ ਵਾਲੀਆਂ ਨੇ, ਇਸ ਨਗਰ ਤੇ ਕਿਰਪਾ ਹੈ। ਜੇ ਅਜੇ ਵੀ ਕੋਈ ਨਗਰ ਦਾ ਵੀਰ ਪਿਆਰਾ ਜਿਹਨੇ ਅੰਮ੍ਰਿਤ ਨਹੀਂ ਛਕਿਆ, ਗੁਰੂ ਵਾਲਾ ਨਹੀਂ ਬਣਿਆ, ਜਾਂ ਇੱਦਾਂ ਹੀ ਜੀਵਨ ਬਤੀਤ ਕਰੀ ਜਾ ਰਿਹਾ, ਜਾਂ ਕਿਸੇ ਡੇਰੇ ਤੋਂ ਨਾਮ ਲਿਆ ਹੈ, ਸਿੱਧੇ ਹੋ ਕੇ ਮਹਾਂਪੁਰਖਾਂ ਦਾ ਬਚਨ ਹੈ ਡਾਕਟਰ ਸਾਹਿਬ ਦਾ ਵੀ ਬੰਦੇ ਵਾਂਗ। ਡਾਕਟਰ ਸਾਹਿਬ ਕਹਿੰਦੇ ਨੇ ਰੋਜ਼ ਵੀ ਗੁਰੂ ਵਾਲੇ ਬਣ ਜਾਓ, ਸਮਾਂ ਬੜਾ ਮਾੜਾ ਹੈ, ਗਾਂਹ ਗਾਂਹ ਸਮਾਂ ਚੰਗਾ ਨਹੀਂ ਆ ਰਿਹਾ, ਕਲਯੁਗ ਦਾ ਘੋਰ ਸਮਾਂ ਹੈ, ਤੁਹਾਡੀਆਂ ਨਸਲਾਂ ਤੇ ਤੁਹਾਡੀਆਂ ਫਸਲਾਂ ਮੁੱਕਦੀਆਂ ਜਾ ਰਹੀਆਂ ਨੇ। ਜੇ ਇਹਨੂੰ ਕਾਇਮ ਰੱਖਣਾ, ਸਿੱਧੇ ਹੋ ਕੇ ਸਾਰੇ ਗੁਰੂ ਵਾਲੇ ਬਣੋ, ਜਿਨ੍ਹਾਂ ਦੇ ਨਾਮ ਮਗਰ ਸਿੰਘ ਲੱਗਾ ਤੇ ਭੈਣਾਂ ਦੇ ਨਾਮ ਮਗਰ ਕੌਰ ਲੱਗਾ, ਜਿਨ੍ਹਾਂ ਦਾ ਸਿੱਖਾਂ ਦੇ ਘਰ ਜਨਮ ਹੋਇਆ ਹੈ। ਡਾਕਟਰ ਸਾਹਿਬ ਕਹਿੰਦੇ ਵੀ ਬੜੇ ਵੱਡੇ ਭਾਗ ਨੇ ਕਿ ਸਾਡਾ ਪੰਜਾਬ ਦੀ ਧਰਤੀ ਤੇ ਭਾਗ ਹੋਇਆ, ਜਨਮ ਹੋਇਆ, ਉਸ ਤੋਂ ਵੀ ਵੱਡੇ ਭਾਗ ਨੇ ਸਾਡਾ ਸਿੱਖਾਂ ਦੇ ਘਰ ਜਨਮ ਹੋਇਆ। ਤੇ ਆਂਦੇ ਸਭ ਤੋਂ ਵੱਡੇ ਭਾਗ ਇਹ ਨੇ ਵੀ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੈ। ਅਸੀਂ ਕਿਸੇ ਸਿੱਖ ਦੇ ਗੁਰੂ ਨਹੀਂ, ਦੇਹਧਾਰੀ ਬਾਬੇ ਦੇ ਗੁਰੂ ਨਹੀਂ, ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਾਰੇ ਚੇਲੇ ਤੇ ਗੁਰੂ ਸਾਡਾ ਇੱਕੋ ਹੀ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਇਹ ਦੋਵਾਂ ਦਾ ਸੁਮੇਲ ਬਣਾ ਕੇ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਉੱਚ ਕੋਟੀ ਦੇ ਮਾਲਕ, ਤਖਤਾਂ ਤੇ ਬਿਰਾਜਮਾਨ, ਦਸ ਪਾਤਸ਼ਾਹੀਆਂ ਦੀ ਜੋਤ, ਇਹ ਪਹਿਲਾ ਗੁਰੂ ਹੈ ਜਿਹਦੇ ਉੱਤੇ ਚੰਦੋਵਾ ਲੱਗਦਾ, ਚੋਰ ਝੁਲਦਾ। ਬਾਕੀ ਧਰਮਾਂ ਦੇ ਗ੍ਰੰਥ ਸਾਰੇ ਸਤਿਕਾਰਯੋਗ ਨੇ, ਪਰ ਗੁਰੂ ਦੀ ਪਦਵੀ ਇਹਨਾਂ ਨੂੰ ਬਖਸ਼ਿਸ਼ ਹੋਈ ਹੈ। ਹਜੂਰ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪ ਸਮਾਂ ਆਉਣ ਤੇ ਨਾਰੀਅਲ ਰੱਖ ਕੇ, ਪੰਜ ਪੈਸੇ ਰੱਖ ਕੇ ਤਿੰਨ ਪਰਕਰਮਾ ਕੀਤੀ ਹੈ ਤੇ ਐਦਾਂ ਭਰੇ ਦੀਵਾਨ ਦੇ ਵਿੱਚ ਹੁਕਮ ਕੀਤਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜੇ ਆਪਾਂ ਕਹਿੰਦੇ ਹਾਂ ਫਿਰ ਸਿੱਧੇ ਹੋ ਕੇ ਮੰਨੀਏ ਵੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਗੁਰੂ ਵਾਲੇ ਬਣੋ, ਵੈਸ਼ਨੋ ਬਿਰਤੀ ਧਾਰਨ ਕਰੋ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਕਲਗੀਧਰ ਪਾਤਸ਼ਾਹ ਧੀਆਂ ਪੁੱਤਰ ਬਣੀਏ। ਜਿਹੜੇ ਗੁਰੂ ਸ਼ਬਦ ਦੀ ਕਮਾਈ ਕਰਦੇ ਨੇ, ਨਿਤਨੇਮ ਕਰਦੇ ਹੋ, ਆਪ ਬਾਣੀ ਪੜ੍ਹੋ, ਆਪਣੇ ਬੱਚਿਆਂ ਨੂੰ ਅੰਮ੍ਰਿਤ ਵੇਲੇ ਗੁਰੂ ਘਰ ਲਿਆਓ, ਆਪਣੇ ਬੱਚਿਆਂ ਨੂੰ ਆਪ ਸਾਂਭੋ। ਜੇ ਨਗਰ ਦੇ ਇੱਕ ਘਰ ਨੂੰ ਅੱਗ ਲੱਗ ਗਈ ਨਸ਼ਿਆਂ ਦੀ, ਲੱਗਦੀ ਲੱਗਦੀ ਸਾਰੇ ਨਗਰ ਨੂੰ ਲੱਗ ਜਾਣੀ ਹੈ। ਨਸ਼ਿਆਂ ਤੋਂ ਬਚਾਉਣ ਵਾਸਤੇ ਆਪਣੇ ਬੱਚਿਆਂ ਨੂੰ ਆਪ ਅੰਮ੍ਰਿਤ ਛਕੋ, ਬੱਚਿਆਂ ਨੂੰ ਗੁਰੂ ਵਾਲੇ ਬਣਾਓ, ਇਹਨਾਂ ਤੇ ਪਹਿਰਾ ਰੱਖੋ, ਗੁਰੂ ਘਰ ਦੀਆਂ ਹਾਜ਼ਰੀਆਂ ਭਰੋ, ਬਾਣੀ ਪੜ੍ਹਨ ਦੇ ਧਾਰਨੀ ਬਣੋ, ਆਪ ਖੁਦ ਬਾਣੀ ਪੜ੍ਹੋ, ਬੱਚਿਆਂ ਨੂੰ ਬਾਣੀ ਪੜ੍ਹਾਓ। ਕਲਯੁਗ ਦੇ ਵਿੱਚ ਬਚਣ ਦਾ ਇੱਕੋ ਜ਼ਰੀਆ ਹੈ, ਉਹ ਸਾਧ ਸੰਗਤ ਜੀ ਨਾਮ ਬਾਣੀ। ਸੋ ਸਭ ਸੰਗਤਾਂ ਨੂੰ ਬੇਨਤੀ ਹੈ, ਗੁਰੂ ਵਾਲੇ ਬਣ ਕੇ ਆਪਣਾ ਜੀਵਨ ਸਫਲਾ ਬਣਾਈਏ। ਐਸੇ ਮਹਾਂਪੁਰਖਾਂ ਦਾ ਆਉਣਾ ਧੰਨ ਹੈ। ਜਿਨ੍ਹਾਂ ਸੰਗਤਾਂ ਨੇ ਦੂਰ ਨੂੰ ਚੱਲ ਕੇ ਹਾਜ਼ਰੀਆਂ ਭਰੀਆਂ ਨੇ, ਮਹਾਰਾਜ ਸਰਬੱਤ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਸਭ ਨੂੰ ਦਰੋ ਕਰਮ ਗੁਰਸਿੱਖੀ ਜੀਵਨ ਚਰਨਾਂ ਦੇ ਪਿਆਰ ਬਖਸ਼ਿਸ਼ ਕਰਨ। ਦਾਸਰਿਆਂ ਪਾਸੋਂ ਕੀਰਤਨ ਕਰਦੇ ਹਾਂ।